ਇਹ ਇਹ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਇਹਦੇ ਵਿੱਚ ਇੱਕ ਟੀੜ ਜਿਹੜੀ ਹੈਗੀ ਆ ਉਹ ਸੁਖਪ੍ਰੀਤ ਸਿੰਘ ਉਰਫ ਸੁਖੀ ਇਹ ਸੰਗੁਰ ਦਾ ਰਹਿਣ ਵਾਲਾ ਹੈ ਇਹਦੇ ਇਹ ਇੰਜਰਡ ਹੋਇਆ ਹੈ ਇਹਦੇ ਵਿੱਚ ਤੇ ਦੂਸਰੀ ਪਾਰਟੀ ਜੀ ਦਾ ਇਹ ਪਹਿਲੇ ਤੌਰ ਤੇ ਇਹ ਨਾਮ ਲੈਂਦੇ ਹੈਗੇ ਹੈ ਦੂਜੀ ਪਾਰਟੀ ਜਿਹੜੀ ਹੈਗੀ ਹੈ ਕੋਈ ਜਸਸੀ ਮਾਨ ਹੈਗਾ ਛੇਕਪੁਰੇ ਪਿੰਡ ਦਾ ਉਹਨਾਂ ਨਾਲ ਇਹਨਾਂ ਦਾ ਜਿਹੜਾ ਕੋਈ ਝਗੜਾ ਹੋਇਆ ਹੈਗਾ ਜਿੱਥੇ ਉਹਦੇ ਉਹ ਜਿਹੜਾ ਸੁਖਪ੍ਰੀਤ ਜਿਹੜਾ ਬਾਬਾ ਇਹ ਜਿਹੜਾ ਹੈਗਾ ਇੰਜਰਡ ਹੋਇਆ ਹੈ ਇਨੂੰ ਫੌਰੀ ਤੌਰ ਤੇ ਇੱਕਦਮ ਐਕਸ਼ਨ ਵਿੱਚ ਆਂਦੇ ਹੋਏ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਐਡਮਿਟ ਕਰਾਤਾ ਹੈਗਾ ਉੱਥੇ ਮੈਕਸ ਹਸਪੀਟਲ ਬਠਿੰਡਾ ਤੇ ਉੱਥੇ ਇਹ ਜ਼ੇਰ ਲਾਜ ਹੈ ਇਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਹੈਗੀ ਹੈ ਜਿਹੜਾ ਉੱਥੇ ਜੋ ਵੀ ਐਵੀਡੈਂਸ ਸੀਗੀ ਉਹ ਕਲੈਕਟ ਕਰ ਲਈ ਹੈ ਤੇ ਇਹਨੂੰ ਐਡਮਿਟ ਕਰਾਤਾ ਐਸਐਚਓ ਤਲਵੰਡੀ ਨੇ ਇਹਦੇ ਵਿੱਚ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਉਹਦੇ ਵਿੱਚ ਇਹ ਜ਼ੇਰ ਲਾਜ ਹੈ ਤੇ ਹੁਣ ਜਿਹੜਾ ਹੈਗਾ ਅਸੀਂ ਪੁਲਿਸ ਪਾਰਟੀਆਂ ਬਣਾ ਕੇ ਇਹਦੇ ਤੇ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੇ ਆ ਤੇ ਐਫ ਆਈ ਆਰ ਇਹਦੀ ਜਿਹੜੀ ਹੈਗੀ ਐ ਲਾਉਂਗ